ਸੱਤ ਕੁੜੀਆਂ ਤੇ ਸੱਤ ਮੁੰਡਿਆਂ ਦੇ ਵਧੀਆ ਪਰਿਵਾਰਾਂ ਤੋਂ ਰਿਸ਼ਤੇ ਦੇਖੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤਾ ਤੁਸੀਂ ਪ੍ਰੋਫਾਈਲ ਨੰਬਰ ਦੱਸ ਕੇ ਲੈਣਾ, ਮੁੰਡਿਆਂ ਦੇ ਪਰਿਵਾਰ ਦਾ ਨੰਬਰ ਦਿੱਤਾ ਹੁੰਦਾ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਵਾਲਿਆਂ ਨਾਲ ਕਰ ਸਕਦੇ ਹੋ, ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਹੁੰਦਾ ਤਾਂ। ਬਾਕੀ ਜਿਹੜਾ ਵੀ ਵੀਰ ਭਾਈ ਚੈਨਲ ਤੇ ਪਹਿਲੀ ਵਾਰ ਜੁੜਿਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਰਿਸ਼ਤਿਆਂ ਦੀ ਤਾਂ ਜੋ ਆਪਦੇ ਜਿਹੜੀ ਵੀ ਐਡ ਲਗਾਉਂਦੇ ਹੋ, ਤੁਹਾਡੇ ਤੱਕ ਪਹਿਲਾਂ ਪਹੁੰਚੇ। ਰਿਸ਼ਤਾ ਹੈਗਾ 7295 ਹੈ ਜੀ। ਬਠਿੰਡੇ ਜ਼ਿਲ੍ਹੇ ਤੋਂ ਕੁੜੀ ਦਾ ਰਿਸ਼ਤਾ ਦੇਖੋ। ਪੜ੍ਹਾਈ ਐਮਐਸਸੀ ਫਿਜ਼ਿਕਸ, ਕਾਸਟ ਹੈ ਜੱਟ ਸਿੱਖ, ਗੋਤ ਹੈ ਮਾਨ, ਉਮਰ 1992, ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 4 ਇੰਚ, ਕੁੜੀ ਕੈਨੇਡਾ ਪੀਆਰ ਹੈ। ਲੋੜ ਆ ਮੁੰਡਾ ਕੈਨੇਡਾ ਹੋਵੇ, 8 ਕਿੱਲੇ ਜ਼ਮੀਨ ਹੋਵੇ, ਜਾਂ ਇੰਡੀਆ ਹੈ ਤਾਂ 20 ਪਲੱਸ ਕਿੱਲੇ ਜ਼ਮੀਨ ਹੋਵੇ, ਵਿਆਹ ਵਧੀਆ ਕਰਨਾਗਾ। ਅਗਲਾ ਰਿਸ਼ਤਾ ਹੈ 7296, ਆਸਟ੍ਰੇਲੀਆ ਤੋਂ ਪੀਆਰ ਕੁੜੀ ਦਾ ਰਿਸ਼ਤਾ ਦੇਖੋ। ਪੜ੍ਹਾਈ ਐਮਬੀਬੀਐਸ, ਭੈਣ ਆਸਟ੍ਰੇਲੀਆ, ਭਰਾ ਕੋਈ ਨਹੀਂ, ਕੱਦ 5'7 ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਟਿਵਾਣਾ, ਉਮਰ 1/10/1991, ਲੜਕੀ ਆਸਟ੍ਰੇਲੀਆ ਪੀਆਰ ਹੈ, short time divorced, no child। ਲੋੜ ਆ ਮੁੰਡਾ ਵੈਲ ਸੈਟਲ ਹੋਵੇ ਤੇ ਜੱਟ ਸਿੱਖ ਹੀ ਪਰਿਵਾਰ ਹੋਵੇ। ਆਸਟ੍ਰੇਲੀਆ ਨੂੰ ਰਿਸ਼ਤੇ ਲਈ ਪਹਿਲ ਆ ਪੀਆਰ ਮੁੰਡੇ ਨੂੰ। ਅਗਲਾ ਰਿਸ਼ਤਾ ਆਇਆ 7297, ਤਰਨ ਤਾਰਨ ਜ਼ਿਲ੍ਹੇ ਤੋਂ ਕੁੜੀ ਦਾ ਰਿਸ਼ਤਾ ਦੇਖੋ। ਪੜ੍ਹਾਈ ਐਮਐਸਸੀ IT, ਭੈਣ ਇੱਕ ਮੈਰਿਡ ਆ, ਭਰਾ ਇੱਕ ਮੈਰਿਡ, ਕੱਦ 5'6 ਆ ਲੜਕੀ ਦਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਉਮਰ 17/12/1992, ਲੜਕੀ ਘਰ ਹੈ ਇਸ ਟਾਈਮ। ਲੋੜ ਆ ਮੁੰਡਾ ਪੜ੍ਹਿਆ ਲਿਖਿਆ ਅੰਮ੍ਰਿਤਧਾਰੀ ਹੋਵੇ, 4 ਤੋਂ 5 ਕਿੱਲੇ ਜ਼ਮੀਨ ਹੋਵੇ, ਇੰਡੀਆ ਤੋਂ ਹੋਵੇ, ਅੰਮ੍ਰਿਤਸਰ, ਗੁਰਦਾਸਪੁਰ, ਤਰਨ ਤਾਰਨ ਨੂੰ ਜ਼ਿਲ੍ਹੇ ਲਈ ਪਹਿਲ ਹੈ ਜੀ। ਅਗਲਾ ਰਿਸ਼ਤਾ ਹੈ 7298, ਸੰਗਰੂਰ ਜ਼ਿਲ੍ਹੇ ਤੋਂ ਕੁੜੀ ਦਾ ਰਿਸ਼ਤਾ ਦੇਖੋ। ਪੜ੍ਹਾਈ BDS, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5'8 ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਖੰਗੂੜਾ, ਉਮਰ 1993, ਲੜਕੀ ਕੈਨੇਡਾ ਪੀਆਰ ਹੈ, ਹੈਲਥ ਕੇਅਰ IT ਚ। ਲੋੜ ਹੈ ਮੁੰਡਾ ਪੜ੍ਹਿਆ ਲਿਖਿਆ ਹੋਵੇ, 8 ਤੋਂ 10 ਕਿੱਲੇ ਜ਼ਮੀਨ ਹੋਵੇ, ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਟਰੱਕ ਡਰਾਈਵਰ ਨਾ ਹੋਵੇ, ਬਾਕੀ ਵਿਚਾਰ ਅਧੀਨ ਹੈ ਜੇਕਰ ਇਹ ਰਿਸ਼ਤਾ ਪੰਜਾਬ ਤੋਂ ਹੈ। ਅਗਲਾ ਨੈਕਸਟ ਰਿਸ਼ਤਾ ਜੀ 7299, ਫਾਜ਼ਿਲਕਾ ਜ਼ਿਲ੍ਹੇ ਤੋਂ ਰਿਸ਼ਤਾ ਦੇਖੋ। ਲੜਕੀ ਨੇ ਪੜ੍ਹਾਈ BSc nursing, RN USA, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5'3 ਹੈ, ਜੱਟ ਸਿੱਖ ਹੈ, ਗੋਤ ਹੈ ਬਰਾੜ, ਉਮਰ 23/12/1997, ਕੰਮ ਗਵਰਨਮੈਂਟ ਜੌਬ ਨਰਸਿੰਗ ਆਫੀਸਰ। ਲੋੜ ਹੈ ਮੁੰਡਾ USA Canada PR ਹੋਵੇ ਜਾਂ ਗਵਰਨਮੈਂਟ ਜੌਬ ਤੇ ਹੋਵੇ, 8 ਤੋਂ 15 ਕਿੱਲੇ ਦੇ ਲਗਭਗ ਜ਼ਮੀਨ ਹੋਵੇ। ਅਗਲਾ ਰਿਸ਼ਤਾ ਆਇਆ ਪੂਰਾ 7300, ਰੋਪੜ ਤੋਂ ਕੁੜੀ ਦਾ ਰਿਸ਼ਤਾ ਦੇਖੋ। ਪੜ੍ਹਾਈ ਐਮਕਾਮ, ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5'2 ਆ, ਕਾਸਟ ਹੈ ਰਾਮਗੜ੍ਹੀਆ ਸਿੱਖ, ਗੋਤ ਹੈ ਪਨੇਸਰ, ਜਨਮ 16/3/1999, ਕੰਮ ਹੈ ਕੰਪਿਊਟਰ ਵਰਕਿੰਗ। ਲੋੜ ਹੈ ਮੁੰਡਾ ਸੋਹਣਾ ਵਧੀਆ ਜੌਬ ਕਰਦਾ ਹੋਵੇ ਜਾਂ ਆਪਣਾ ਕੰਮ ਬਿਜ਼ਨਸ ਹੋਵੇ, ਵਧੀਆ ਪਰਿਵਾਰ। ਅਗਲਾ ਨੈਕਸਟ ਰਿਸ਼ਤਾ ਜੀ 7301, ਨਾਮ ਹੈ ਕੌਰ, ਜੱਟ ਸਿੱਖ, ਦਿਓਲ, ਡਿਵੋਰਸ ਹੋਇਆ, ਜਨਮ 20/12/1994, ਹਾਈਟ ਹਾਈਟ ਹੈ ਜੀ 5'3", ਪੰਜਾਬ ਰੋਪੜ ਤੋਂ ਆ ਰਿਸ਼ਤਾ। Father retired, mother housewife, brother now New Zealand citizen, sister Australia citizen. Study computer, ITI and D pharmacy and stitching course. ਘਰ ਦਾ ਸਾਰਾ ਕੰਮ ਆਉਂਦਾ ਹੈਗਾ, ਸਟਿਚਿੰਗ ਦਾ ਕੰਮ ਵੀ ਨਾਲ ਆਉਂਦਾ ਹੈਗਾ। ਕੁੜੀ ਦਾ ਭਰਾ ਕੁਆਰਾ ਨਿਊਜ਼ੀਲੈਂਡ ਪੱਕਾ, ਕੁੜੀ ਦੀ ਭੈਣ ਵਿਆਹੀ ਹੈ ਜੀ ਆਸਟ੍ਰੇਲੀਆ ਪੱਕੀ। ਮੁੰਡਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦਾ ਪੱਕਾ ਹੋਵੇ, ਕੋਈ ਬੱਚਾ ਨਹੀਂ, ਕੇਵਲ ਡਿਵੋਰਸ ਹੋਇਆ ਹੈਗਾ। ਇਹ ਤੁਸੀਂ ਪ੍ਰੋਫਾਈਲ ਨੰਬਰ ਜਿਹੜਾ ਅਸੀਂ ਬੋਲਦੇ ਆ ਨਾ, ਇਹ ਤੁਸੀਂ ਨੋਟ ਜ਼ਰੂਰ ਕਰ ਲਿਆ ਕਰੋ ਪਰਿਵਾਰ ਵਾਲੇ। ਇਹੀ ਪ੍ਰੋਫਾਈਲ ਨੰਬਰ ਤੁਸੀਂ ਸਾਨੂੰ WhatsApp ਤੇ ਲਿਖ ਕੇ ਭੇਜਣਾ ਜਾਂ ਵੌਇਸ ਰਿਕਾਰਡਿੰਗ ਭੇਜ ਦਿਆ ਕਰੋ। ਸਾਡਾ ਫਰਜ਼ ਆ ਜੀ ਬਣਦਾ ਤੁਹਾਨੂੰ ਡਾਟਾ ਤੇ ਪਰਿਵਾਰ ਦਾ ਨੰਬਰ ਦੇਣ ਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਨੂੰ ਕੁਝ ਨਹੀਂ ਸਮਝ ਆਉਂਦਾ, ਉਹ ਸਾਨੂੰ ਵੌਇਸ ਰਿਕਾਰਡਿੰਗ ਰਾਹੀਂ ਭੇਜ ਦਿਆ ਕਰੋ ਵੀ ਆਹ ਰਿਸ਼ਤਾ ਜਿਹੜਾ ਤੁਸੀਂ ਇੰਨੀ ਤਰੀਕ ਨੂੰ ਬੋਲਿਆ ਗਾ, ਜਾਂ ਕੇਵਲ ਤਰੀਕ ਯਾਦ ਰੱਖ ਲਿਆ ਕਰੋ, ਰਿਸ਼ਤਾ ਤੁਹਾਨੂੰ ਦੇ ਦਿੱਤਾ ਜਾਵੇਗਾ। ਅਗਲੇ ਰਿਸ਼ਤੇ ਆ ਜੀ ਮੁੰਡਿਆਂ ਦੇ ਪਰਿਵਾਰਾਂ ਦੇ ਨੰਬਰ ਸਮੇਤ ਨੋਟ ਕਰੋ ਅਤੇ ਡਾਇਰੈਕਟ ਸਿੱਧੀ ਗੱਲਬਾਤ ਕਰੋ। ਰਿਸ਼ਤਾ ਗਾ 7302 ਨੰਬਰ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ 37 ਸਾਲ, ਜ਼ਮੀਨ 5 ਕਿੱਲੇ, ਜ਼ਿਲ੍ਹਾ ਲੁਧਿਆਣਾ ਗਾ। ਭਰਾ ਨਹੀਂ ਕੋਈ, ਦੋ ਭੈਣਾਂ ਮੈਰਿਡ ਆ। ਮਾਤਾ ਪਿਤਾ ਜੀ ਨੇ ਪਰਿਵਾਰ 'ਚ, ਪਿਤਾ ਜੀ ਰਿਟਾਇਰ ਨੇ, ਪੈਨਸ਼ਨ ਵਧੀਆ ਆਉਂਦੀ ਹੈ, ਖੇਤੀਬਾੜੀ ਦਾ ਨਾਲ ਕੰਮ ਹੈ। ਘਰ ਵਧੀਆ ਬਣਿਆ ਹੋਇਆ ਜੀ, ਮੁੰਡਾ ਨਸ਼ਾ ਰਹਿਤ ਆ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੀ ਹੋਵੇ। ਮੰਗ ਡਿਮਾਂਡ ਕੋਈ ਨਹੀਂ, ਮੁੰਡਾ ਮੋਨਾ ਤੇ ਵੈਸ਼ਨੂ ਆ। ਪਰਿਵਾਰ ਦਾ ਨੰਬਰ ਨੋਟ ਕਰੋ 98783 73846। ਅਗਲਾ ਰਿਸ਼ਤਾ ਹੈ ਜੀ 7303, ਨਾਮ ਹੈ ਜੀ ਸੁਖਪ੍ਰੀਤ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ 16 ਮਈ 1999। ਗੋਤ ਹੈ ਧਾਲੀਵਾਲ, ਪੜ੍ਹਾਈ ਪਲੱਸ 2, ਡਿਪਲੋਮਾ, ਕੈਨੇਡਾ PR। ਕੁੜੀ ਦਾ ਰਿਸ਼ਤਾ ਸਿਰਫ ਪੰਜਾਬ ਤੋਂ ਹੀ ਹੋਵੇ, ਜ਼ਮੀਨ 9 ਕਿੱਲੇ ਆ, ਜ਼ਿਲ੍ਹਾ ਬਠਿੰਡਾ ਗਾ, ਗੁਰਸਿੱਖ ਪਰਿਵਾਰ ਤੋਂ ਰਿਸ਼ਤਾ ਹੋਵੇ, ਮੁੰਡਾ ਸੋਹਣਾ ਤੇ ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ 95015 52355। ਅਗਲਾ ਰਿਸ਼ਤਾ ਆਇਆ 7304, ਨਾਮ ਹੈ ਸਿੰਘ, ਪਤਾ ਖਰੜ ਏਰੀਆ, ਜ਼ਿਲ੍ਹਾ ਮੋਹਾਲੀ, ਉਮਰ ਨਵੰਬਰ 1997, ਪੜ੍ਹਾਈ BCA, ਕੰਮ ਹੈ ਜੀ ਖੇਤੀਬਾੜੀ।
Property dealer. ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ। ਕਾਸਟ ਹੈ ਜੱਟ ਸਿੱਖ, ਕੱਦ 5'8, ਪਿਤਾ ਜੀ ਕੋਲ 5 ਕਿੱਲੇ ਜ਼ਮੀਨ ਹੈ। ਮੁੰਡੇ ਨੇ ਦਾੜ੍ਹੀ ਕੇਸ ਰੱਖੇ ਹੋਏ ਆ, ਪੱਗ ਬੰਨ੍ਹਦਾ ਹੈਗਾ। ਮੁੰਡਾ ਅਤੇ ਪਰਿਵਾਰ ਨਸ਼ੇ ਤੋਂ ਰਹਿਤ ਆ। ਪਿਤਾ ਜੀ ਬਿਜਲੀ ਬੋਰਡ ਵਿੱਚੋਂ ਜੇਈ ਰਿਟਾਇਰ ਨੇ। ਮੋਹਾਲੀ, ਰੋਪੜ, ਫਤਿਹਗੜ੍ਹ ਸਾਹਿਬ, ਪਟਿਆਲਾ ਜ਼ਿਲ੍ਹੇ ਨੂੰ ਪਹਿਲ ਆ। ਪੀਆਰ ਕੁੜੀ ਦਾ ਰਿਸ਼ਤਾ ਹੋਵੇ ਜੀ, ਵਧੀਆ ਗੱਲ ਆ। ਪਰਿਵਾਰ ਦਾ ਨੰਬਰ ਨੋਟ ਕਰੋ, 9781399928। ਅਗਲਾ ਰਿਸ਼ਤਾ ਆਇਆ 7305, ਮੋਹਾਲੀ ਤੋਂ ਮੁੰਡੇ ਦਾ ਰਿਸ਼ਤਾ। ਨਾਮ ਹੈ ਮਨਜੋਤ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ 30/2/1996, ਹਾਈਟ 5'7, ਪੜ੍ਹਾਈ MBA, business job, job in private sector, one younger brother unmarried। ਪਿਤਾ ਜੀ ਰਿਟਾਇਰਡ ਫਰੋਮ PSEB board ਤੋਂ, ਮਾਤਾ ਜੀ ਹਾਊਸਵਾਈਫ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9855511635। ਅਗਲਾ ਰਿਸ਼ਤਾ ਆਇਆ 7306, ਨਾਮ ਹੈ ਜੀ ਮਨਿੰਦਰ ਸਿੰਘ, ਕਾਸਟ ਹੈ ਬੇਦੀ ਖੱਤਰੀ, ਜਨਰਲ ਕਾਸਟ ਹੈ, ਉਮਰ 29 ਫਰਵਰੀ 2000 ਦਾ ਬੌਰਨ, ਕੱਦ 6 ਫੁੱਟ, ਪੜ੍ਹਾਈ ਪਲੱਸ 2 ਪਾਸ। ਮੁੰਡੇ ਕੋਲ 2 ਕਿੱਲੇ ਜ਼ਮੀਨ ਹੈ, ਇਨਕਮ 40 ਤੋਂ 60 ਹਜ਼ਾਰ ਰੁਪਏ ਮਹੀਨੇ ਦੀ, ਕੰਮ ਆਪਣੀ ਸਕੂਲ ਵੈਨ ਹੈ। ਪਰਿਵਾਰ 'ਚ ਫਾਦਰ ਸਾਹਿਬ ਐਕਸਪਾਇਰ ਨੇ ਤੇ ਮਾਤਾ ਜੀ ਤੇ ਦਾਦੀ ਜੀ ਨੇ ਤੇ ਲੜਕਾ ਤੇ ਤਿੰਨ ਮੈਂਬਰ ਆ। ਮਾਤਾ ਜੀ ਆਂਗਣਵਾੜੀ ਵਿੱਚ ਜੌਬ ਕਰਦੇ ਆ। ਰਿਸ਼ਤਾ ਇਹ ਫਾਜ਼ਿਲਕਾ ਤੋਂ ਆ। ਲੋੜ ਹੈ ਕੁੜੀ ਘਰੇਲੂ ਹੋਵੇ, ਘਰ ਸਾਂਭਣ ਵਾਲੀ, ਗਰੀਬ ਪਰਿਵਾਰ ਤੋਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ, ਕੋਈ ਮੰਗ ਨਹੀਂ। 10 ਤੋਂ 12 ਕਿੱਲੇ, 10 ਤੋਂ 12 ਤੱਕ ਕੁੜੀ ਪੜ੍ਹਾਈ ਕਰੀ ਹੋਵੇ। ਪਹਿਲ 'ਚ ਖੱਤਰੀ, ਅਰੋੜਾ, ਮਹਾਜਨ ਤੇ ਜਨਰਲ ਕਾਸਟ ਤੋਂ ਹੋਵੇ ਰਿਸ਼ਤਾ। ਕੁੜੀ ਦੀ ਐਨੀ ਕਾਸਟ ਹੋਵੇ, ਕੋਈ ਚੱਕਰ ਨਹੀਂ, ਇਹ ਪਰਿਵਾਰ ਵਾਲੇ ਰਿਸ਼ਤਾ ਲੈ ਲੈਣਗੇ। 8360506020 ਜਾਂ ਫਿਰ ਇਸ ਨੰਬਰ ਤੇ 94179 34186। ਅਗਲਾ ਰਿਸ਼ਤਾ ਹੈ ਜੀ 7307 ਨੰਬਰ ਫਾਈਲ ਹੈ ਜੀ। ਨਾਮ ਹੈ ਸੁਖਦੀਪ ਸਿੰਘ, ਉਮਰ 2/9/1997, ਹਾਈਟ 5'9, ਕਾਸਟ ਹੈ ਜੀ ਇਹਨਾਂ ਦੀ ਰਾਮਗੜ੍ਹੀਆ ਸਿੱਖ। ਪਰਿਵਾਰ 'ਚ ਪਿਤਾ ਜੀ ਹੈ, ਇੱਕ ਭਰਾ ਛੋਟਾ ਹੈਗਾ, ਇੱਕ ਭੈਣ ਹੈ। ਕੰਮ ਹੈ ਜੀ ਮੁੰਡਾ ਮਕੈਨੀਕਲ ਇੰਜੀਨੀਅਰਿੰਗ ਦੁਬਈ। ਪਿਤਾ ਜੀ ਦਾ ਆਪਣਾ ਕੰਮ ਹੈ ਵਧੀਆ ਵੁਡਨ ਦਾ। ਇੱਕ ਭਰਾ ਹੈਗਾ ਛੋਟਾ, ਉਹ ਪ੍ਰਾਈਵੇਟ ਕੰਮ ਕਰਦਾ ਹੈਗਾ। ਮੰਗ ਡਿਮਾਂਡ ਕੋਈ ਨਹੀਂ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ। ਬਿਲਕੁਲ ਜੀ, ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਹੈ ਜੀ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਘਰੇਲੂ, ਸਿਆਣੀ ਤੇ ਸਮਝਦਾਰ ਹੋਵੇ। ਮਾਤਾ ਜੀ ਮੁੰਡੇ ਦੇ ਐਕਸਪਾਇਰ ਹੈ ਜੀ। ਘਰ ਸਾਂਭਣ ਵਾਲੀ ਕੁੜੀ ਦਾ ਹੀ ਰਿਸ਼ਤਾ ਹੋਵੇ, ਵਧੀਆ ਪਰਿਵਾਰ ਤੋਂ, ਮਿਲਣ ਵਰਤਣ ਵਾਲਾ ਹੋਵੇ। ਮੁੰਡਾ ਮੋਨਾ ਤੇ ਸੋਹਣਾ ਤੇ ਨਸ਼ਾ ਰਹਿਤ ਹੈ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 79746 36304। ਅਗਲਾ ਨੈਕਸਟ ਰਿਸ਼ਤਾ ਜੀ 7308, ਨਾਮ ਹੈ ਜੀ ਜਗਦੀਪ ਸਿੰਘ, ਅੰਮ੍ਰਿਤਧਾਰੀ, ਪਰਿਵਾਰ ਸਾਰਾ ਗੁਰਸਿੱਖ ਹੈ। ਰਿਸ਼ਤਾ ਇਹ ਸਿਰਸੇ ਤੋਂ ਆ ਮੁੰਡੇ ਦਾ, living Mohali, in own house, ਪੜ੍ਹਾਈ ਪਲੱਸ 2, ਰਿਟਰਨ ਫਰੋਮ ਸਿੰਗਾਪੁਰ।
ਉਮਰ 1994, ਹਾਈਟ 5'7 ਹੈ। ਕੰਮ ਹੈ ਜੀ cab service with own car। Land ਹੈ ਜੀ ਜ਼ਮੀਨ 2.5 ਕਿੱਲੇ, ਸਿਰਸਾ ਏਰੀਆ ਗਾ। ਰਿਸ਼ਤਾ ਸਿਰਫ ਸਿੰਪਲ ਘਰੇਲੂ ਕੁੜੀ ਦਾ ਹੋਵੇ, ਪਰਿਵਾਰ ਵੈਸ਼ਨੋ ਹੋਵੇ। ਇਹ ਸੀ ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਲਿਓ ਜੀ। ਧੰਨਵਾਦ ਜੀ।